ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਗਰਮੀ ਬਹੁਤ ਆ ਦੋਸਤੋ, ਜਿਵੇਂ ਸਾਨੂੰ ਪਾਣੀ ਦੀ, ਹਵਾ ਦੀ ਲੋੜ ਪੈਂਦੀ ਹੈ ਨਾ, ਉਵੇਂ ਜਾਨਵਰਾਂ ਨੂੰ ਵੀ ਪਾਣੀ ਦੀ, ਹਵਾ ਦੀ ਬਹੁਤ ਲੋੜ ਪੈਂਦੀ ਹੈ। ਸੋ ਇਸ ਕਰਕੇ ਕੋਸ਼ਿਸ਼ ਕਰੋ ਆਪਣੇ ਘਰਾਂ ਦੇ ਉੱਤੇ, ਅਸੀਂ ਪੰਜਾਬੀ ਪੇਂਡੂ ਤਬਕੇ ਵਾਲੇ ਆ, ਕੂੰਡੇ ਭਰ ਕੇ ਰੱਖ ਦਿਓ, ਬੱਠਲ ਭਰ ਕੇ ਰੱਖ ਦਿਓ ਛੱਤਾਂ ਦੇ ਉੱਤੇ, ਤੇ ਹੋਰ ਭਾਂਡੇ ਜੋ ਵੀ ਬਾਲਟੀਆਂ ਭਰ ਕੇ ਰੱਖ ਦਿਓ, ਪਤੀਲੇ ਭਰ ਕੇ ਰੱਖ ਦਿਓ। ਜਿਵੇਂ ਜਾਨ ਤਾਂ ਜਾਨ ਆ, ਜਾਨਵਰਾਂ 'ਚ ਵੀ ਜਾਨ ਆ, ਮਨੁੱਖਾਂ 'ਚ ਵੀ ਜਾਨ ਆ, ਹਨਾ। ਜਿਵੇਂ ਸਾਡੇ ਜਾਨ ਆ, ਸਾਨੂੰ ਤਕਲੀਫ ਹੁੰਦੀ ਹੈ ਗਰਮੀ ਦੇ ਨਾਲ, ਉਵੇਂ ਜਾਨਵਰਾਂ ਨੂੰ ਵੀ ਹੁੰਦੀ ਹੈ। ਜਾਨਵਰ ਤਾਂ ਵਿਚਾਰੇ ਤੜਫ ਤੜਫ ਕੇ ਮਰ ਜਾਂਦੇ ਕਿਉਂਕਿ ਉਹਨਾਂ ਕੋਲ ਕੋਈ ਥਾਂ ਹੈ ਨਹੀਂ। ਜਿਵੇਂ ਆਪਾਂ ਲੋਕ ਤਾਂ ਕਿਸੇ ਦੇ ਘਰੇ ਬਹਿ ਕੇ ਜਾਂ ਆਪਦੇ ਨਹੀਂ ਤਾਂ ਕਿਤੇ ਬਾਹਰ ਅੰਦਰ ਗਏ, ਕਿਤੇ ਨਾ ਕਿਤੇ ਛਾਂ ਭਾਲਦੇ। ਜਿਵੇਂ ਹੁਣ ਮੈਂ ਵੀ ਬੈਠਾ, ਇਹ ਮੋਟਰਸਾਈਕਲ ਮਕੈਨਿਕ ਦੀ ਦੁਕਾਨ ਹੈ। ਥੋੜ੍ਹੀ ਜਿਹੀ ਪ੍ਰੋਬਲਮ ਸੀ ਮੇਰੇ ਮੋਟਰਸਾਈਕਲ ਦੇ ਸ਼ੌਕਰਾਂ ਦੇ ਵਿੱਚ, ਤੇ ਉਹ ਮੈਂ ਸੈੱਟ ਕਰਾਉਣ ਆਇਆ ਸੀ ਨਿਹਾਲ ਸਿੰਘ ਵਾਲੇ। ਨਿਹਾਲ ਸਿੰਘ ਵਾਲੇ ਖੜ੍ਹੇ ਆ ਅੱਡੇ ਦੇ ਵਿੱਚ, ਤੇ ਉਹ ਦੇਖੋ ਉਹ ਮਕੈਨਿਕ ਸ਼ੌਕਰ ਮੇਰੇ ਠੀਕ ਕਰ ਰਿਹਾ ਹਨਾ। ਤੇ ਹੁਣ ਮੈਨੂੰ ਵੀ ਇੱਥੇ ਬਾਹਰ ਧੁੱਪ ਆ, ਲੇਕਿਨ ਇਹਨਾਂ ਨੇ ਬਥੇਰਾ ਸੋਹਣਾ ਵਿਚਾਰਿਆਂ ਨੇ ਉਹ ਬਣਾਇਆ ਹੋਇਆ ਆਪਣੇ ਬੈਠਣ ਵਾਸਤੇ, ਛਾਂ ਵਾਸਤੇ, ਹਨਾ। ਧੁੱਪ ਇੰਨੀ ਹੈ ਕਿ ਬਾਹਰ ਸੇਕ ਬਹੁਤ ਪੈਂਦਾ। ਤੇ ਮੈਨੂੰ ਵੀ ਗਰਮੀ ਲੱਗੀ ਤੇ ਮੈਂ ਆ ਕੇ ਅੰਦਰ ਇਹਨਾਂ ਦਾ ਆਹ ਉੱਪਰ ਪੱਖਾ ਚੱਲ ਰਿਹਾ, ਪੱਖਾ ਚੱਲ ਰਿਹਾ। ਆਹ ਇਹਨਾਂ ਦੀ ਦੁਕਾਨ ਸ਼ੌਪ, ਅੰਦਰ ਆ ਇਹਨਾਂ ਦਾ ਕੈਬਨ ਆ ਜਿੱਥੇ ਬੈਠ ਕੇ ਰੱਖੇ ਆ। ਮੈਂ ਉੱਥੇ ਬੈਠਾ ਆ ਕੇ। ਆਹ ਦੇਖੋ ਸਾਰੀ ਇਹਨਾਂ ਦੀ ਦੁਕਾਨ ਹੈ, ਉਹ ਸਾਰੇ ਬਾਹਰ ਮੋਟਰਸਾਈਕਲ ਲੱਗੇ ਤੇ ਉਹ ਮਿਸਤਰੀ ਮਕੈਨਿਕ ਜਿਹੜਾ ਭਜਨ ਸਿੰਘ, ਉਹ ਮੇਰੇ ਮੋਟਰਸਾਈਕਲ ਲੱਗਾ ਹੋਇਆ ਸਪੈਸ਼ਲ ਬਣਾਉਣ ਦੇ ਵਾਸਤੇ। ਇਹ ਹੈ ਵੀ ਮੇਰਾ ਮਤਲਬ ਕਹਿਣ ਦਾ ਇਹ ਹੈ ਵੀ ਗਰਮੀ ਬਹੁਤ ਹੈ, ਜਿਵੇਂ ਸਾਨੂੰ ਗਰਮੀ ਲੱਗ ਰਹੀ ਹੈ, ਮਹਿਸੂਸ ਹੁੰਦੀ ਹੈ ਬਾਰ ਬਾਰ, ਪਾਣੀ ਦੀ ਕਮੀ ਲੱਗੀ ਹੋਈ ਹੈ ਉਹਨਾਂ ਨੇ। ਮੈਂ ਘੱਟੋ ਘੱਟ ਚਾਰ ਵਾਰੀ ਪਾਣੀ ਪੀ ਕੇ ਪੀ ਚੁੱਕਾ ਹੁਣ ਤੱਕ ਆਇਆ। ਤੇ ਜਿਵੇਂ ਸਾਨੂੰ ਪਿਆਸ ਲੱਗ ਰਹੀ ਹੈ, ਇਵੇਂ ਜਾਨਵਰਾਂ ਨੂੰ ਵੀ, ਕਿਉਂਕਿ ਦੂਰ ਦੂਰ ਤੱਕ ਪਾਣੀ ਨਹੀਂ ਬਾਹਰ ਹੁੰਦਾ ਖੇਤਾਂ ਦੇ ਵਿੱਚ ਕਿਤੇ ਵੀ। ਜਿਹੜੇ ਇਲਾਕੇ ਹੈਗੇ ਆ ਟਿੱਬਿਆਂ ਵਾਲੇ, ਰੇਤਲੇ ਇਲਾਕੇ, ਉੱਥੇ ਤਾਂ ਜਮਾਂ ਪਾਣੀ ਮਾਰੂਥਲ ਦੇ ਇਲਾਕੇ ਸੁੱਕ ਜਾਂਦਾ ਹੈ। ਇਸ ਕਰਕੇ ਆਪਣੇ ਘਰਾਂ ਤੇ ਸਾਰੇ ਵਿਸ਼ਵ ਭਰ ਦੇ ਲੋਕਾਂ ਨੂੰ ਇਹ ਬੇਨਤੀ ਹੈ ਬਈ ਆਪਣੇ ਸਾਰੇ ਲੋਕ ਇਸ ਚੀਜ਼ ਨੂੰ, ਮੈਸੇਜ ਨੂੰ ਧਿਆਨ ਹਿੱਤ ਰੱਖਦੇ ਹੋਏ ਆਪਣੇ ਘਰਾਂ 'ਚ, ਆਪਣੇ ਬਾਹਰ ਆਪਣੀਆਂ ਟੂਟੀਆਂ ਖੋਲ੍ਹਦੇ ਜਿੱਥੇ ਉੱਥੇ ਭਾਂਡੇ ਭਰ ਕੇ ਰੱਖ ਲਓ ਬਾਹਰਲੇ ਪਾਸੇ, ਤੇ ਆਪਣੇ ਕੋਠਿਆਂ ਦੀਆਂ ਛੱਤਾਂ ਦੇ ਉੱਤੇ ਜ਼ਰੂਰ ਪਾਣੀ ਰੱਖੋ। ਜੇ ਗਰਮ ਹੋ ਜਾਊਗਾ ਲੇਕਿਨ ਕਮ ਸੇ ਕਮ ਪੀਣ ਨੂੰ ਤਾਂ ਜਾਨਵਰਾਂ ਨੂੰ, ਪੰਛੀਆਂ ਨੂੰ ਮਿਲੂਗਾ, ਕਿਉਂਕਿ ਪੰਛੀ ਸਾਡੇ ਜਿਹੜਾ ਵਾਤਾਵਰਨ ਦੇ ਵਿੱਚ, ਸੰਗੀਤ ਦੇ ਵਿੱਚ ਪੰਛੀਆਂ ਦਾ ਬਹੁਤ ਯੋਗਦਾਨ ਹੈ, ਹਨਾ। ਤੇ ਪੰਛੀਆਂ ਤੋਂ ਵੱਲੋਂ ਹੀ ਇਹ ਸੰਗੀਤ ਸੰਗੀਤ ਸਾਡਾ ਵਧੀਆ ਬਣਿਆ। ਤੇ ਇਸੇ ਤਰ੍ਹਾਂ ਜਦੋਂ ਪੰਛੀ ਬੋਲਦੇ ਆ, ਚਿੜੀਆਂ ਚੀਕਦੀਆਂ, ਮੋਰ ਕੂਕਦੇ ਆ ਤੇ ਹੋਰ ਕੋਇਲਾਂ ਬੋਲਦੀਆਂ ਨੇ, ਤੇ ਕਿੰਨਾ ਸੋਹਣਾ ਲੱਗਦਾ ਹਨਾ, ਕਿੰਨਾ ਸੋਹਣਾ ਅੰਦਾਜ਼ ਹੁੰਦਾ ਜਦੋਂ ਅੰਬਾਂ ਦੇ ਉੱਤੇ, ਜਾਮਣਾਂ ਦੇ ਉੱਤੇ ਕੋਇਲਾਂ ਕੂਕਦੀਆਂ ਨੇ, ਪੰਛੀ ਬੋਲਦੇ ਆ, ਤੋਤੇ ਖਾਂਦੇ ਆ ਕੱਟ ਕੱਟ ਕੇ ਅਮਰੂਦ ਸਾਰਾ ਕੁਝ ਖਾ ਜਾਂਦੇ ਆ, ਮਤਲਬ ਕਿੰਨੇ ਸੋਹਣੇ ਲੱਗਦੇ ਹਨਾ। ਤੇ ਪੰਛੀਆਂ ਦੀ ਜਾਨ ਦੀ ਹਿਫਾਜ਼ਤ ਕਰਦੇ ਹੋਏ ਅਸੀਂ ਸਾਰੇ ਆਪੋ ਆਪਣੇ ਘਰਾਂ ਤੇ, ਆਪਣੇ ਆਪਣੇ ਜਿੱਥੇ ਵੀ ਸਾਨੂੰ ਲੱਗਦਾ ਆ। ਇੱਕ ਮੈਂ ਦੇਖ ਰਿਹਾ ਕਈ ਥਾਂ ਤੇ ਲੋਕ ਐਸੇ ਆਪਣੇ ਸੁਹਿਰਦ ਇਰਾਦੇ ਦੇ ਨਾਲ ਲੱਗੇ ਹੋਏ ਆ, ਜਾਨਵਰਾਂ ਵਾਸਤੇ ਆਲ੍ਹਣੇ ਬਣਾ ਰਹੇ ਆ। ਬਹੁਤ ਸੋਹਣੇ ਆਲ੍ਹਣੇ ਬਣਾ ਕੇ ਪੰਛੀਆਂ ਦੇ ਵਾਸਤੇ, ਕਿਉਂਕਿ ਗਰਮੀਆਂ ਆ ਗਈਆਂ, ਦਰਖਤ ਸੁੱਕ ਜਾਂਦੇ ਆ ਤੇ ਉਸ ਟਾਈਮ ਦੇ ਉੱਤੇ ਛਾਂ ਨਹੀਂ ਹੁੰਦੀ ਕਿਤੇ ਪੰਛੀਆਂ ਦੇ ਲੁਕਣ ਵਾਸਤੇ। ਗਰਮੀ ਦੇ ਵਿੱਚ ਵਿਚਾਰੇ ਤੜਫ ਕੇ, ਡਿੱਗ ਡਿੱਗ ਕੇ, ਤੜਫ ਤੜਫ ਕੇ ਮਰ ਜਾਂਦੇ ਆ। ਸੋ ਬਹੁਤ ਸੋਹਣਾ ਉਪਰਾਲਾ ਲੋਕਾਂ ਦਾ ਕੀਤਾ ਹੋਇਆ, ਬਹੁਤ ਸੋਹਣੇ ਕਰਦੇ ਆ, ਸੰਸਥਾਵਾਂ ਕਰਦੀਆਂ ਨੇ ਜਿਹੜੇ ਆਪਣੇ ਆਲ੍ਹਣੇ ਬਣਾ ਰਹੇ ਆ, ਪਾਣੀ ਦਾ ਪ੍ਰੋਗਰਾਮ ਰੱਖ ਰਹੇ ਆ, ਸਿਸਟਮ ਬਣਾ ਰਹੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਸੇ ਤਰ੍ਹਾਂ ਆਪਾਂ ਵੀ ਇਹ ਉਪਰਾਲਾ ਕਰੀਏ ਵੀ ਆਪਾਂ ਸਾਰੇ ਆਪਣੀਆਂ ਛੱਤਾਂ ਦੇ ਉੱਤੇ ਆਪ ਵੀ ਰੱਖੀਏ, ਆਪਣੇ ਆਂਢੀ ਗੁਆਂਢੀ ਨੂੰ ਦੱਸਿਆ, ਆਪਣੇ ਨਗਰ ਦੇ ਵਿੱਚ ਦੱਸੀਏ, ਆਪਣੇ ਮੁਹੱਲੇ ਦੇ ਵਿੱਚ ਦੱਸੀਏ, ਆਪਣੇ ਪਿੰਡ ਦੇ ਵਿੱਚ ਦੱਸੀਏ ਸਾਰਿਆਂ ਨੂੰ ਵੀ ਇੱਦਾਂ ਕਰਕੇ ਭਾਈ ਜਾਨਵਰਾਂ ਵਾਸਤੇ ਜ਼ਰੂਰ ਆਪੋ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਜਲ ਦਾ ਪ੍ਰੋਗਰਾਮ ਰੱਖੀਏ, ਜਲ ਪੰਛੀਆਂ ਨੂੰ ਦੇਣ ਵਾਸਤੇ। ਉੱਪਰ ਆਪਣੇ ਡੋਂਗੇ, ਕੌਲੇ, ਕੁਛ ਵੀ ਬਾਲਟੀਆਂ ਕੁਛ ਵੀ ਭਰ ਕੇ, ਬੱਠਲ ਭਰ ਕੇ, ਕੂੰਡੇ ਭਰ ਕੇ, ਲੱਕੜ ਤਾਂ ਅੱਜ ਕੱਲ੍ਹ ਆਪਣੇ ਉਹਦੇ ਮਿੱਟੀ ਦੇ ਬਹੁਤ ਭਾਂਡੇ ਬਣੇ ਸੋਹਣੇ ਆ ਜਾਂਦੇ ਆ ਬਾਹਰ ਜਿਹੜੇ ਰੱਖਦੇ ਆਪਾਂ ਹਨਾ, ਉਹ ਘੜੇ ਭਰ ਕੇ ਬਾਹਰ ਰੱਖਦੇ, ਮਤਲਬ ਜਿਹੜੇ ਹੈਗੇ ਆ ਮੂੰਹ ਕੱਟੇ ਵਾਲੇ, ਤੇ ਉਹ ਪੰਛੀਆਂ ਦੇ ਵਾਸਤੇ ਬਹੁਤ ਵਧੀਆ ਹੋ ਗਏ। ਵਾਤਾਵਰਨ ਦੀ ਸੰਭਾਲ ਤੇ ਆਪਣੇ ਇਹ ਸਾਡੇ ਸੱਭਿਆਚਾਰ ਨੂੰ ਸਮਰਪਿਤ ਇਹ ਚੀਜ਼ਾਂ ਹੈਗੀਆਂ। ਅਸੀਂ ਮਾਂ ਬੋਲੀ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਪ੍ਰਚਾਰ ਪ੍ਰਸਾਰ 'ਚ, ਤੇ ਸਾਡੇ ਨਾਲ ਨਾਲ ਇਹ ਸੱਭਿਆਚਾਰ, ਪ੍ਰਕਿਰਤੀ ਦੀ ਸੰਭਾਲ ਵੀ, ਰੁੱਖਾਂ ਦੀ ਸੰਭਾਲ, ਰੁੱਖ ਵੱਧ ਤੋਂ ਵੱਧ ਲਗਾਓ, ਰੁੱਖ ਲੱਗਣਗੇ ਤਾਂ ਮਾਹੌਲ ਠੰਡਾ ਹੋਏਗਾ, ਵਾਤਾਵਰਨ ਬਦਲੇਗਾ, ਗਰਮੈਸ਼ ਘਟੇਗੀ ਤੇ ਉਹਦੇ ਵਿੱਚ ਪੰਛੀਆਂ ਨੂੰ ਆਲ੍ਹਣੇ ਪਾਉਣ ਦਾ ਜਗ੍ਹਾ ਮਿਲੇਗੀ, ਪੰਛੀਆਂ ਨੂੰ ਛਾਵੇਂ ਬਹਿਣ ਦੀ ਜਗ੍ਹਾ ਮਿਲੇਗੀ। ਤੇ ਆਪਣੇ ਹੋਰ ਸਾਨੂੰ ਵੀ ਕਈ ਥਾਂ 'ਤੇ, ਮੈਂ ਹੁਣੇ ਇੱਕ ਪੋਸਟ ਪਾਈ ਸੀਗੀ।
ਵੀ ਰੁੱਖਾਂ ਥੱਲੇ ਬੈਠ ਕੇ ਫੇਸਬੁੱਕ ਤੇ, ਤੇ ਉਹ ਬਹੁਤ ਵਧੀਆ ਪੋਸਟ ਬਣੀ ਸੀ, ਰੁੱਖਾਂ ਦਾ ਇੱਕ ਡਿਜ਼ਾਈਨ ਮਿਲਿਆ ਮੈਨੂੰ। ਤੇ ਤੁਹਾਨੂੰ ਪਤਾ ਵੀ ਪਰ ਮੈਨੂੰ ਮਾਲਕ ਵੱਲੋਂ ਮੁਹਾਰਤ ਆ ਵੀ ਫੋਟੋ ਦੇ ਉੱਤੇ ਲਿਖਣ ਦੀ, ਤੇ ਉੱਦਾਂ ਲਿਖਦੇ ਤਾਂ ਬਹੁਤ ਕੁਝ, ਚਲੋ ਮਾਲਕ ਦੀ ਕਿਰਪਾ ਨਾਲ ਬੁਲੰਦੀਆਂ ਤੇ ਆ, ਨਾਲ ਤੁਹਾਡੇ ਆਸ਼ੀਰਵਾਦਾਂ ਨਾਲ, ਸਾਰਿਆਂ ਦੋਸਤਾਂ ਦੇ, ਪਾਠਕਾਂ ਦੇ, ਸਰੋਤਿਆਂ ਦੇ ਆਸ਼ੀਰਵਾਦ ਨਾਲ। ਲੇਕਿਨ ਇਹ ਮੈਂ ਕੋਸ਼ਿਸ਼ ਕਰ ਰਿਹਾ ਹੁੰਦਾ ਵੀ ਕੋਈ ਫੋਟੋ ਕੋਈ ਵਧੀਆ ਲੱਗੇ। ਉਹਦੇ ਪਿੱਛੇ ਜਿਹੇ ਇੱਕ ਫੋਟੋ ਅੰਮ੍ਰਿਤ ਵੇਲੇ ਦੀ ਆਈ ਸੀ, ਉਹ 'ਤੇ ਲਿਖਿਆ ਸੀ ਤੇ ਰੁੱਖਾਂ ਦੇ ਫੋਟੋ ਆਏ ਸੀ ਬਹੁਤ ਸੋਹਣੇ ਬਣੇ ਹੋਏ ਪਹਾੜ ਦੇ ਵਿੱਚ, ਉਹਨਾਂ ਤੇ ਲਿਖਿਆ। ਤੇ ਮਤਲਬ ਇਸੇ ਤਰ੍ਹਾਂ ਅਸੀਂ ਸੋਹਣੀਆਂ ਸੋਹਣੀਆਂ ਪੋਸਟਾਂ ਲਿਖਦੇ ਹਾਂ ਜਿਵੇਂ, ਉਵੇਂ ਅਸੀਂ ਪੰਛੀਆਂ ਦੀ ਵੀ ਸੰਭਾਲ ਕਰੀਏ। ਸੋ ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਜ਼ਰੂਰ ਕਰੋ। ਮੈਂ ਇਸੇ ਵਾਸਤੇ ਲਾਈਵ ਹੋਇਆ ਸੀ। ਸੋ ਆਪਣੇ ਬੇਨਤੀਆਂ ਪ੍ਰਵਾਨ ਕਰਦੇ ਹਾਂ। ਬਹੁਤ ਬਹੁਤ ਸਾਰਿਆਂ ਦਾ, ਜਿਤਨੇ ਵੀ ਆਪ ਦੇਖ ਰਹੇ ਹੋ, ਸੁਣੋਗੇ ਬਾਅਦ ਦੇ ਵਿੱਚ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਸਤਿਕਾਰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।